ਸਤਿ ਸ਼੍ਰੀ ਅਕਾਲ ਜੀ, S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਨ੍ਹਾਂ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ, ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਰਹੇ ਹਾਂ। ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਜੀ ਸਰ, ਦਿੱਲੀ ਦੇ ਵਿੱਚ ਬਲਾਸਟ ਹੋਇਆ ਸੀ ਲਾਲ ਕਿਲੇ ਦੇ ਨੇੜੇ ਔਰ ਉਸ ਦੇ ਨਾਲ ਪੂਰੀ ਦਿੱਲੀ ਦਹਿਲ ਗਈ ਸੀ।
ਜੀ
ਹਾਲਾਂਕਿ ਆਪਾਂ ਬੀਤੇ ਦਿਨ ਵੀ ਚਰਚਾ ਕੀਤੀ ਸੀ ਔਰ ਬੀਤੇ ਦਿਨ ਹੀ ਅਸੀਂ ਜ਼ਿਕਰ ਕੀਤਾ ਸੀ ਕਿ ਬਾਰਾਂ ਲੋਕਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ।
ਜੀ ਜੀ
ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸੋ ਕਿ ਮੌਤਾਂ ਦੀ ਗਿਣਤੀ ਵਧੀ ਹੈ ਔਰ ਵਧੀ ਹੈ ਤਾਂ ਕਿੰਨੀ ਵਧੀ, ਔਰ ਔਰ ਉਸ ਦੇ ਨਾਲ ਹੀ ਬੀਤੇ ਦਿਨ ਹੀ ਅਸੀਂ ਚਰਚਾ ਕੀਤੀ ਸੀ ਇਕੋ ਸਪੋਰਟ ਕਾਰ ਬਾਰੇ, ਉਸ ਦੇ ਬਾਰੇ ਕੀ ਅਪਡੇਸ਼ਨ ਹੈ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਜੀ ਦੇਖੋ ਮੈਡਮ, ਦਿੱਲੀ ਦੇ ਵਿੱਚ ਜਿਹੜਾ ਬਲਾਸਟ ਹੋਇਆ ਸੀ, ਉਹਦੇ ਵਿੱਚ ਆਪਾਂ ਕੱਲ ਆਪਣੇ ਦਰਸ਼ਕਾਂ ਨੂੰ ਦੱਸਿਆ ਸੀ ਵੀ ਇਕੋ ਸਪੋਰਟ ਕਾਰ ਬਈ ਐਨਆਈਏ ਦੀਆਂ ਟੀਮਾਂ, ਬੰਬ ਸਕੁਐਡ ਦੀਆਂ ਟੀਮਾਂ ਨੇ ਲਗਾ ਲਓ ਵੀ Punjab ਭਰ, ਚੰਡੀਗੜ੍ਹ ਦੇ ਵਿੱਚ ਤੋਂ ਲੈ ਕੇ ਪੂਰੇ ਦੇਸ਼ ਭਰ ਦੇ ਵਿੱਚ ਹਲਚਲ ਸੀ ਕਿ ਵੀ ਇਹ ਗੱਡੀਆਂ ਕਿੱਥੋਂ ਆਈਆਂ, ਕਿੱਥੇ ਗਈਆਂ ਤੇ ਇਹਨਾਂ ਦਾ ਬਾਲੀ ਵਾਰਸ ਕੌਣ ਸੀ।
ਜੀ, ਹੂੰ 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 ਜੀ ਜੀ ਹੂੰ
ਦੇਖੋ, ਇਕੋ ਸਪੋਰਟ ਕਾਰ ਜਿਹੜੀ ਫਰੀਦਾਬਾਦ ਦੀ ਯੂਨੀਵਰਸਿਟੀ ਆ, ਉਹਦੇ ਵਿੱਚੋਂ ਰਿਕਵਰ ਹੋ ਗਈ।
ਆ ਫਰੀਦਾਬਾਦ ਯੂਨੀਵਰਸਿਟੀ ਦਾ ਨਾਮ ਅਸੀਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ, ਦਰਅਸਲ ਅਲਫਲਾਹ ਯੂਨੀਵਰਸਿਟੀ ਜੋ ਕਿ ਫਰੀਦਾਬਾਦ ਦੇ ਵਿੱਚ ਸਥਾਪਿਤ ਹੈ।
ਜੀ ਜੀ
ਜੀ ਸਰ।
ਜੀ ਦੇਖੋ, ਰਿਕਵਰ ਕੀਤੀ, ਠੀਕ ਹੈ, ਡਾਕਟਰ ਸ਼ਾਹਿਨ ਸ਼ਾਹਿਦ ਦੇ ਨਾਮ ਦੇ ਉੱਤੇ ਰਜਿਸਟਰ ਆ ਇਹ ਕਾਰ।
ਜੀ।
ਹੁਣ ਇਹਦੇ ਨਾਲ ਇਹ ਵੀ ਕਹਿੰਦੇ ਨੇ ਕਿ ਬਰੀਜ਼ਾ ਕਾਰ ਵੀ ਆ।
ਹੂੰ
ਤਕਰੀਬਨ ਦੇਖਿਆ ਜਾਵੇ, ਜੇ ਆਪਾਂ ਚੱਲੀਏ ਬੰਬ ਸਕੁਐਡ ਟੀਮਾਂ ਦੇ ਵੱਲ, ਤਾਂ ਉਹ ਇਹ ਕਹਿ ਰਹੇ ਨੇ ਕਿ ਤੀਹ ਤੋਂ ਪੈਂਤੀ ਕਾਰਾਂ ਨੇ ਜਿਹੜੀਆਂ ਉਹ ਇਸ ਬੰਬ ਬਲਾਸਟ ਦੇ ਵਿੱਚ ਵਰਤੀਆਂ ਗਈਆਂ ਨੇ।
ਜੀ, ਤਾਂ ਬਿਲਕੁਲ ਸਰ, ਜਿਵੇਂ ਤੁਸੀਂ ਕਿਹਾ ਕਿ ਤੀਹ ਤੋਂ ਪੈਂਤੀ ਕਾਰਾਂ ਨੇ ਜਿਹੜੀਆਂ ਇਹ ਜੋ ਹਮਲਾ ਹੋਇਆ ਇਹ ਸਭ ਕਾਸੇ ਲਈ ਵਰਤੀਆਂ ਗਈਆਂ ਨੇ, ਔਰ ਇਸ ਤੋਂ ਲੱਗਦਾ ਕਿ ਦਿੱਲੀ ਪ੍ਰਸ਼ਾਸਨ ਦੇ ਵਿੱਚ ਕੋਈ ਕਮੀ ਹੈ ਜਾਂ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਜੀ ਦੇਖੋ, ਇਹ ਜਿਹੜੀ ਸਾਜ਼ਿਸ਼ ਆ, ਇਹ ਕਹਿ ਰਹੇ ਨੇ ਕਿ ਮੁਸਲਮਾਨਾਂ ਵੱਲੋਂ ਰਚੀ ਗਈ ਆ।
ਹੂੰ ਹੂੰ
ਤੁਹਾਨੂੰ ਮੈਂ ਥੋੜਾ ਜਿਹਾ ਪਿੱਛੇ ਲੈ ਕੇ ਚੱਲਦਾ, ਪੁਲਵਾਮਾ ਅਟੈਕ ਹੋ ਗਿਆ ਜਾਂ ਆਪਣੇ ਪਹਿਲਗਾਮ ਦੇ ਵਿੱਚ ਅਟੈਕ ਹੋਇਆ ਸੀ, ਉੱਥੇ ਵੀ ਮੁਸਲਮਾਨਾਂ ਨੂੰ ਬਦਨਾਮ ਕੀਤਾ ਗਿਆ ਸੀ।
ਪਹਿਲਗਾਮ ਚ ਹੋਇਆ ਸੀ। ਤੁਹਾਨੂੰ ਲੱਗਦਾ ਕਿ ਮੁਸਲਿਮ ਕਮਿਊਨਿਟੀ ਤੇ ਟਾਰਗੇਟ ਕੀਤਾ ਜਾਂਦਾ ਔਰ ਅੰਜਾਮ ਹੈ ਜਿਹੜਾ ਕਿਸੇ ਹੋਰ ਪਾਰਟੀ ਦੇ ਵੱਲੋਂ ਦਿੱਤਾ ਜਾਂਦਾ?
ਦੇਖੋ, ਇਹ ਮੈਂ ਤੁਹਾਨੂੰ ਦੱਸ ਦਵਾਂ ਕਿ ਅਟੈਕ ਤੋਂ ਬਾਅਦ ਕੀ ਹੁੰਦਾ, ਨਫ਼ਰਤਾਂ ਪੈਦਾ ਹੁੰਦੀ ਆ। ਹਿੰਦੂ ਕਹਿੰਦੇ ਨੇ ਦੇਖੋ ਮੁਸਲਮਾਨ ਸੀ, ਜਿਨ੍ਹਾਂ ਦੇ ਹੁਣ ਉਸ ਅਟੈਕ ਦੇ ਵਿੱਚ ਬੰਦੇ ਗਏ ਨੇ, ਉਹਨਾਂ ਦੇ ਉਹਨਾਂ ਦੇ ਮਨਾਂ ਦੇ ਵਿੱਚ ਤਾਂ ਇਹੀ ਆ ਨਾ ਕਿ ਮੁਸਲਮਾਨ ਮਾੜੇ ਹੋ ਗਏ, ਕਿ ਦੇਖੋ ਜੀ ਚਾਰ ਪੰਜ ਮੁਸਲਮਾਨ ਜਾਂ ਦਸ ਮੁਸਲਮਾਨ ਇਹਨਾਂ ਦੇ ਵਿੱਚ ਅਟੈਕ ਦੇ ਵਿੱਚ ਸ਼ਾਮਲ ਸੀ, ਉਹਨਾਂ ਕਰਕੇ ਸਾਡੇ ਜਿਹੜੇ ਭਰਾ ਨੇ, ਜਿਹੜੇ ਬੰਧੂ ਨੇ, ਉਹ ਚਲੇ ਗਏ ਨੇ।
ਹੂੰ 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 ਤਾਂ ਸੋਖੀ ਸਰ, ਲੱਗਦਾ ਤੁਹਾਨੂੰ ਕਿ ਪਹਿਲਾਂ ਵੀ ਤੁਸੀਂ ਦਰਸ਼ਕਾਂ ਦੇ ਅੱਗੇ ਜ਼ਿਕਰ ਕੀਤਾ ਸੀ ਕਿ ਤੀਹ ਤੋਂ ਪੈਂਤੀ ਜਿਹੜੀਆਂ ਗੱਡੀਆਂ ਨੇ ਇਹ ਸਭ ਹਮਲੇ ਦੇ ਲਈ ਵਰਤੀਆਂ ਗਈਆਂ ਨੇ ਔਰ ਲੱਗਦਾ ਕਿ ਚੈਕਿੰਗ ਦੀ ਕਮੀ ਹੈ ਜਾਂ ਹੋਰ ਪੁਖਤਾ ਪ੍ਰਬੰਧ?
ਦੇਖੋ, ਕਿਤੇ ਨਾ ਕਿਤੇ ਦਿੱਲੀ ਪੁਲਿਸ ਪ੍ਰਸ਼ਾਸਨ ਆ, ਉਹ ਸੁਰਖੀਆਂ ਦੇ ਘੇਰੇ 'ਚ ਹਮੇਸ਼ਾ ਹੀ ਰਹਿੰਦਾ।
ਹੂੰ
ਕਿਤੇ ਨਾ ਕਿਤੇ ਲਗਾ ਲਓ ਉਹਨਾਂ ਨੂੰ ਇਹ ਯਾਦ ਹੁੰਦਾ ਕਿ ਕਿਹੜੀਆਂ-ਕਿਹੜੀਆਂ ਗੱਡੀਆਂ ਬੰਦ ਕਰਨੀਆਂ ਨੇ, ਕਿੰਨਾ ਕਿੰਨਾ ਦਾ ਟਾਈਮ ਪੀਰੀਅਡ ਆ ਜਿਹੜਾ ਆਫ ਹੋ ਰਿਹਾ, ਪਰ ਉਹ ਕਿਤੇ ਨਾ ਕਿਤੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਘੇਰੇ ਦੇ ਵਿੱਚ ਆ ਜਾਂਦੇ ਨੇ।
ਹੂੰ ਹੂੰ
ਦੇਖੋ, ਹੁਣ ਜਿਹੜੀਆਂ ਪਾਰਟੀਆਂ ਨੇ, ਜਿਹੜੀਆਂ ਸੱਤਾ ਧਾਰਾਂ ਦੇ ਵਿੱਚ ਨਹੀਂ ਹੈਗੀਆਂ, Aam Aadmi Party, ਉਹਨਾਂ ਨੇ ਉਂਗਲ ਚੱਕੀ ਕਿ ਦੇਖੋ ਜੀ, ਉੱਥੋਂ ਦੇ ਜਿਹੜੇ ਮੁੱਖ ਮੰਤਰੀ ਨੇ ਦਿੱਲੀ ਦੇ ਸੀਐਮ ਰੇਖਾ ਗੁਪਤਾ, ਉਹਨਾਂ ਦੇ ਉੱਤੇ ਉਂਗਲੀਆਂ ਚੁੱਕੀਆਂ ਗਈਆਂ ਨੇ ਕਿ ਦੇਖੋ ਉਹਨਾਂ ਦੀ ਸਰਕਾਰ ਬਣੀ ਨੂੰ ਹਲੇ ਸਾਲ ਨਹੀਂ ਹੋਇਆ ਇਦਾਂ ਦੇ ਅਟੈਕ ਹੋ ਜਾਣੇ ਜਾਂ ਪ੍ਰੋਟੈਸਟ ਹੋਣੇ ਆਪਣੇ ਹੱਕਾਂ ਨੂੰ ਲੈ ਕੇ, ਵੀ ਕਿਤੇ ਨਾ ਕਿਤੇ ਦਿੱਲੀ ਪ੍ਰਸ਼ਾਸਨ ਘਿਰਿਆ ਹੋਇਆ ਨਜ਼ਰ ਆ ਰਿਹਾ।
ਹੂੰ ਹੂੰ ਜੀ, ਜੀ ਬਿਲਕੁਲ। ਸੋ ਦਿੱਲੀ ਦੇ ਵਿੱਚ ਜੋ ਬਲਾਸਟ ਹੋਇਆ ਸੀ, ਹਾਲਾਂਕਿ ਉਹ ਮੁੱਦਾ ਹੁਣ ਬਹੁਤ ਹੀ ਜ਼ਿਆਦਾ ਗਰਮਾ ਰਿਹਾ ਤੇ ਫਰੀਦਾਬਾਦ ਦੇ ਵਿੱਚ ਅਲਫਲਾਹ ਯੂਨੀਵਰਸਿਟੀ ਦੇ ਵਿੱਚ ਦਰਅਸਲ ਬੰਬ ਸਕੁਐਡ ਦੀਆਂ ਟੀਮਾਂ ਪਹੁੰਚੀਆਂ ਨੇ ਤੇ ਉੱਥੋਂ ਇਕੋ ਸਪੋਰਟ ਕਾਰ ਹੈ ਜਿਹੜੀ ਉਹ ਰਿਕਵਰ ਕੀਤੀ ਗਈ ਹੈ। ਆ ਸੋ ਕੀ ਸਰ, ਕਿਤੇ ਨਾ ਕਿਤੇ ਬਰੀਜ਼ਾ ਕਾਰ ਦਾ ਵੀ ਜ਼ਿਕਰ ਹੋ ਰਿਹਾ ਸੀ?
ਜੀ ਦੇਖੋ, ਬਰੀਜ਼ਾ ਕਾਰ ਹੁਣ ਇਹ ਕਹਿ ਰਹੇ ਨੇ ਕਿ ਵਾਈਟ ਰੰਗ ਦੀ ਬਰੀਜ਼ਾ ਕਾਰ ਆ ਜੋ ਇਸ ਬੰਬ ਧਮਾਕੇ 'ਚ ਵਰਤੀ ਗਈ ਆ।
ਜੀ ਹੂੰ
ਚਲੋ ਮੰਨ ਲੈਂਦੇ ਆ ਵੀ ਕੱਲ ਨੂੰ ਬਰੀਜ਼ਾ ਕਾਰ ਵੀ ਫੜੀ ਜਾਊਗੀ, ਉਹਨੂੰ ਰਿਕਵਰ ਕਰ ਲੈਣਗੇ, ਤੇ ਕਿੰਨੀਆਂ ਕੁ ਕਾਰਾਂ ਕਰਨਗੇ?
ਹੂੰ
ਕਿਤੇ ਨਾ ਕਿਤੇ ਨਾਕਾਮੀ ਤਾਂ ਸਰਕਾਰਾਂ ਦੀ ਆ ਵੀ ਕਿਤੇ ਨਾ ਕਿਤੇ ਪੁਖਤਾ ਪ੍ਰਬੰਧ ਹੋਣੇ ਚਾਹੀਦੇ ਨੇ ਸਿਕਿਉਰਿਟੀ ਨੂੰ ਲੈ ਕੇ, ਵੀ ਜੇ ਗੱਡੀਆਂ ਘੁੰਮਦੀਆਂ ਨੇ ਇਹਨਾਂ ਦੇ ਕਾਗਜ਼ ਪੱਤਰ ਕਿਉਂ ਨਹੀਂ ਚੈੱਕ ਕੀਤੇ ਜਾਂਦੇ?
ਹੂੰ ਸੋਖੀ ਸਰ, ਲੱਗਦਾ ਕਿ ਜਿਵੇਂ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਕੀਤਾ ਗਿਆ ਸੀ, ਬੇਸ਼ੱਕ ਸੰਧੂਰ ਆਪਰੇਸ਼ਨ ਚਲਾਇਆ ਗਿਆ, ਪਰ ਜਿਨ੍ਹਾਂ ਦੇ ਵੱਲੋਂ ਜਿਨ੍ਹਾਂ ਨੇ ਟਾਰਗੇਟ ਕੀਤਾ, ਜਿਨ੍ਹਾਂ ਨੇ ਅਟੈਕ ਕੀਤਾ, ਉਹਨਾਂ ਦਾ ਕਿਤੇ ਨਾਮੋ ਨਿਸ਼ਾਨ ਨਹੀਂ, ਉਸੇ ਤਰ੍ਹਾਂ ਕਿਤੇ ਕੇਸ ਵੀ ਨਾ ਰਫਾ ਦਫਾ ਹੋ ਜਾਏ।
ਜੀ ਜੀ ਹੋ ਸਕਦਾ ਵੱਖ-ਵੱਖ ਪਾਰਟੀਆਂ ਜਿਹੜੇ ਸਿਆਸੀ ਨੇ ਉਹ ਇਹੀ ਗੱਲ ਕਹਿ ਰਹੇ ਨੇ ਕਿ ਦੇਖੋ ਇਹ ਬੀਜੇਪੀ ਨੇ ਸਾਰਾ ਸਜਿਆ ਹੋਇਆ ਸੀ, ਵੀ ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਵੀ ਆਹ ਚੀਜ਼ ਹੋਣੀ ਪੈਣੀ ਆ, ਸਾਨੂੰ ਕਰਨੀ ਪੈਣੀ ਆ,
ਇਲਜ਼ਾਮ ਲਗਾਏ ਲੋਕਾਂ ਨੇ ਬੀਜੇਪੀ ਤੇ ਇਲਜ਼ਾਮ ਲਗਾਏ ਨੇ। ਜੀ ਬਿਲਕੁਲ। ਸੋ ਜਨਤਾ ਜਿਵੇਂ ਜਿਵੇਂ ਉਹਨਾਂ ਦੀ ਸੋਚ, ਆਪਣੀ ਸੋਚ ਦੇ ਪੱਖ ਤੋਂ ਉਹ ਇਲਜ਼ਾਮ ਨੇ ਜਿਹੜੇ ਵੱਖ-ਵੱਖ ਪਾਰਟੀਆਂ ਤੇ ਲਗਾ ਰਹੇ ਨੇ। ਫਿਲਹਾਲ ਅਗਲੇ ਮੁੱਦੇ ਵੱਲ ਵਧਦੇ ਹਾਂ। ਸੋਖੀ ਸਰ, Punjab ਦੀ ਤਾਂ ਜੇ ਜ਼ਿਕਰ ਕੀਤੀ ਹੈ ਕਿ Punjab ਦੇ ਵਿੱਚੋਂ ਤਾਂ ਕਰਪਸ਼ਨ ਖਤਮ ਹੋਣੀ ਕੀ ਸੀ, ਹੁਣ ਛੱਤੀਸਗੜ੍ਹ ਦੇ ਵਿੱਚ ਵੀ ਵੱਡੇ ਮਗਰਮੱਛ ਨੇ ਜਿਹੜੇ ਉਹ ਫੜੇ ਗਏ ਨੇ। ਸੋ ਬਿਲਕੁਲ ਕੋਈ ਹੋਰ ਨਹੀਂ ਹੈ, ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਜੀ। ਇਹਨਾਂ ਨੂੰ ਲੈ ਕੇ ਕੀ ਅਪਡੇਟ ਹੈ, ਦਰਸ਼ਕਾਂ ਨੂੰ ਜ਼ਰੂਰ ਦੱਸੋ।
ਜੀ ਦੇਖੋ ਮੈਡਮ, Punjab ਭਰ ਦੇ ਵਿੱਚ ਇਹ ਸੀਗਾ ਵੀ ਕਰਪਸ਼ਨ ਮੁਕਤ ਇੱਕ ਨੰਬਰ ਵੀ ਜਾਰੀ ਕੀਤਾ ਸੀ, ਜੇ ਕੋਈ ਕਰਪਸ਼ਨ ਲੈਂਦਾ ਫੜਿਆ ਗਿਆ ਜਾਂ ਕੋਈ ਮੰਗ ਕਰਦਾ ਫੜਿਆ ਗਿਆ, ਉਹਦੇ ਤੇ ਕਾਰਵਾਈ ਕੀਤੀ ਜਾਊਗੀ।
ਹੂੰ
ਦੇਖੋ, Punjab ਨੂੰ ਹਰੇਕ ਕੋਈ ਟਾਰਗੇਟ ਕਰਦਾ।
ਹੂੰ
ਹੁਣ ਜਿਹੜਾ ਮਾਮਲਾ ਅੱਜ ਆਇਆ ਵਾ ਉਹ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਦੇ ਬੇਟੇ ਦਾ ਚੇਤਨਿਆ ਬਘੇਲ ਦੇਖੋ, ਉਹਨਾਂ ਨੂੰ ਜਾਇਦਾਦ ਦੇ ਮਾਮਲੇ 'ਚ, ਮਨੀ ਲਾਂਡਰਿੰਗ ਦੇ ਮਾਮਲੇ 'ਚ, ਇੱਕ ਮਹਾਦੇਵ ਐਪ ਦੇ ਮਾਮਲੇ ਦੇ ਵਿੱਚ ਅਰੈਸਟ ਕੀਤਾ ਗਿਆ।
ਜੀ, ਜੀ। ਜੀ ਔਰ ਕਾਰਵਾਈ ਕਿਹਦੇ ਵੱਲੋਂ ਕੀਤੀ ਗਈ ਹੈ ਸਰ?
ਦੇਖੋ, ਈਡੀ ਵੱਲੋਂ ਇਹ ਕਾਰਵਾਈ ਕੀਤੀ ਗਈ ਆ। ਕਿਤੇ ਨਾ ਕਿਤੇ ਉਹਨਾਂ ਨੂੰ ਸ਼ੱਕ ਹੋਇਆ ਕਿ ਜਿਹੜੇ ਬਘੇਲ ਸਾਹਿਬ ਨੇ ਵੀ ਉਹਨਾਂ ਕੋਲ ਇੰਨੀ ਜ਼ਮੀਨ ਜਾਇਦਾਦ ਬਣ ਕਿਵੇਂ ਗਈ ਇੰਨੇ ਘੱਟ ਸਮੇਂ ਦੇ ਵਿੱਚ।
ਹੂੰ ਸੋ ਲੱਗਦਾ ਕਿ ਕਿਸੇ ਨੇ ਸ਼ਿਕਾਇਤ ਕੀਤੀ ਸੀ, ਸ਼ਿਕਾਇਤ ਕਰਤਾ
ਦੇਖੋ, ਸ਼ਿਕਾਇਤ ਹਮੇਸ਼ਾ ਵਿਰੋਧੀ ਕਰਦੇ ਹੁੰਦੇ ਨੇ, ਕਿਤੇ ਨਾ ਕਿਤੇ ਉਂਗਲ ਚੁੱਕਣੀ ਮਹਿੰਗੀ ਪੈ ਗਈ। ਕਹਿ ਸਕਦੇ ਹਾਂ ਕਿ ਕਿਸੇ ਨਾ ਕਿਸੇ ਨੇ ਟਾਰਗੇਟ ਕੀਤਾ, ਈਡੀ ਨੂੰ ਕੰਪਲੇਂਟ ਕੀਤੀ ਤੇ ਅੱਜ ਈਡੀ ਦੀ ਜਿਹੜੀ ਆਪਣੀ ਕਾਰਵਾਈ ਆ ਉਹ ਸਾਡੇ ਲੋਕਾਂ ਦੇ ਸਾਹਮਣੇ ਆ।
ਜੀ ਜੀ ਸੋ ਕੀ ਸਰ ਦੱਸੋਗੇ ਕਿ ਪ੍ਰਾਪਰਟੀ ਜ਼ਬਤ ਕੀਤੀ ਆ ਜਾਂ ਫਿਰ ਕੈਸ਼ ਰਿਕਵਰ ਕੀਤਾ ਉਸ ਦੇ ਬਾਰੇ?
ਦੇਖੋ, ਇੱਕ ਕਰੋੜ ਚੌਵੀ ਲੱਖ ਰੁਪਇਆ ਜਿਹੜਾ ਉਹ ਘਰੋਂ ਫੜਿਆ ਗਿਆ,
ਘਰ ਤੋਂ ਰਿਕਵਰ ਕੀਤਾ ਜੀ।
ਦੋ ਲੱਖ ਛਿਹੱਤਰ ਹਜ਼ਾਰ ਕਰੋੜ ਦੀ ਪ੍ਰਾਪਰਟੀ ਆ ਉਹਨਾਂ ਦੇ ਹਾਂਜੀ, ਉਹਨਾਂ ਦੇ ਵਿੱਚੋਂ ਤੁਸੀਂ ਲਗਾ ਲਓ ਵੀ ਦੋ ਸੌ ਛਿਹੱਤਰ ਜਿਹੜੇ ਪਲਾਟ ਨੇ ਉਹ ਅਨਰਜਿਸਟਰਡ ਨੇ।
ਉਹਨਾਂ ਦੇ ਹੂੰ ਸੋ ਲੱਗਦਾ ਕਿ ਘਪਲੇ ਨੇ ਹੁਣ ਇੰਨੇ ਵੱਡੇ ਪੱਧਰ ਤੇ ਹੋ ਰਹੇ ਨੇ, ਕਿਉਂਕਿ ਮੱਧ ਵਰਗੀ ਲੋਕ ਨੇ ਜਿਹੜੇ ਮਿਡਲ ਕਲਾਸ ਲੋਕ ਨੇ, ਸਵੇਰ ਤੋਂ ਅਸੀਂ ਜਦੋਂ ਉੱਠਦੇ ਹਾਂ ਅਸੀਂ ਬਰੱਸ਼ ਕਰਨ ਦੇ ਬਰੱਸ਼ ਕਰਦੇ ਹਾਂ, ਕੋਲਗੇਟ ਯੂਜ਼ ਕਰਦੇ ਹਾਂ, ਹਰ ਇੱਕ ਚੀਜ਼ ਦੇ ਉੱਤੇ ਜੀਐਸਟੀ ਕੱਟਿਆ ਜਾਂਦਾ ਔਰ ਉਸ ਤੋਂ ਬਾਅਦ ਆਮ ਲੋਕਾਂ ਦੀ ਜੇਬ ਦੇ ਵਿੱਚੋਂ ਕੱਟ-ਕੱਟ ਕੇ ਜਿਹੜੇ ਵੱਡੇ ਮਗਰਮੱਛ ਨੇ ਆਪਣੇ ਘਰ ਨੂੰ ਹੋਰ ਵੀ ਵੱਡਾ ਕਰ ਰਹੇ ਨੇ।
ਜੀ। ਜੀ। ਜੀ, ਕਿਤੇ ਨਾ ਕਿਤੇ ਦੇਖੋ ਇੱਕ ਸਾਬਕਾ ਮੁੱਖ ਮੰਤਰੀ ਦੇ ਬੇਟਾ ਏਦਾਂ ਫੜਿਆ ਜਾਣਾ, ਜਾਂ ਕਹਿ ਲਓ ਬਈ ਡੀਆਈਜੀ ਭੁੱਲਰ ਸਾਹਿਬ ਨੂੰ ਆਪਾਂ ਦੇਖ ਲਈਏ ਕਿ ਦੇਖੋ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੁਸੀਂ ਮਨ ਦੇ ਵਿੱਚ ਇਹ ਰੱਖਦੇ ਹੋ ਕਿ ਪੈਸਾ ਵੀ ਇਕੱਠਾ ਕਰਨਾ, ਇਕੱਠਾ ਕਰਕੇ ਲੈ ਕੇ ਕਿੱਥੇ ਜਾਣਾ ਪੈਸਾ? ਪੈਸਾ ਕਦੇ ਵੀ ਨਾਲ ਨਹੀਂ ਜਾਂਦਾ ਹੁੰਦਾ, ਸਗੋਂ ਬੰਦੇ ਦੇ ਚੰਗੇ ਜਿਹੜੇ ਗੁਣ ਹੁੰਦੇ ਨੇ ਉਹ ਨਾਲ ਜਾਂਦੇ ਨੇ।
ਸੋ ਕੀ ਸਰ ਲੱਗਦਾ ਕਿ ਜਦੋਂ ਕੋਈ ਵੱਡੇ ਪੋਲੀਟੀਸ਼ੀਅਨ, ਖਾਸ ਕਰਕੇ ਸੂਬੇ ਦੇ ਮੁੱਖ ਮੰਤਰੀ, ਸੂਬੇ ਦੇ ਸਾਬਕਾ ਮੁੱਖ ਮੰਤਰੀ ਰਹੇ ਹੁਣ, ਜਦੋਂ ਉਹਨਾਂ ਦੀ ਇੱਕ ਵਾਰ ਪਰਸਨੈਲਿਟੀ ਤੇ ਉਂਗਲ ਉੱਠ ਜੇ ਜਾਂ ਡਾਊਨ ਹੋ ਜੇ, ਫਿਰ ਉਹਨਾਂ ਦੀ ਪੀੜ੍ਹੀ ਦਰ ਪੀੜ੍ਹੀ ਇਹ ਜਿਹੜੇ ਤਾਨੇ ਮਿਹਣੇ ਨੇ ਸੁਣਨ ਨੂੰ ਮਿਲਦੇ ਰਹਿੰਦੇ ਨੇ ਔਰ ਦੁਬਾਰਾ ਉਹ ਪਰਸਨੈਲਿਟੀ ਡਿਵੈਲਪ ਕਰਨੀ ਵੀ ਔਖੀ ਹੈ।
ਦੇਖੋ, ਭੂਪੇਸ਼ ਬਘੇਲ ਜੀ ਦਾ ਜਿਹੜਾ ਕਰੈਕਟਰ ਆ ਉਹ Congress ਦੇ ਵਿੱਚ ਬਹੁਤ ਵੱਡਾ ਕਰੈਕਟਰ ਸੀ ਉਹਨਾਂ ਦਾ ਹੁਣ ਕਿਤੇ ਨਾ ਕਿਤੇ ਸਾਰੀ Congress ਟੀਮ ਜਾਂ Congress ਦੇ ਮੰਤਰੀ ਕਹਿ ਲਓ, ਉਹ ਕਿਤੇ ਨਾ ਕਿਤੇ ਸੋਚਾਂ ਦੇ ਵਿੱਚ ਹੋਣਗੇ ਕਿ ਬਗੇਸ਼ ਬਘੇਲ ਦੇ ਸੌਰੀ ਭੂਪੇਸ਼ ਬਘੇਲ ਦੇ ਬੇਟੇ ਨੇ ਆਹ ਚੀਜ਼ ਕੀਤੀ ਆ ਵੀ ਇਹ ਤਿੰਨ ਚਾਰ ਮਾਮਲਿਆਂ ਦੇ ਵਿੱਚ ਉਹ ਨਾਮਜ਼ਦ ਹੋਏ ਪਾਏ ਗਏ ਨੇ, ਈਡੀ ਨੇ ਉਹਨਾਂ ਤੇ ਕਾਰਵਾਈ ਕੀਤੀ ਆ।
ਜੀ। ਸੋ ਬਿਲਕੁਲ ਜਿੱਥੇ ਈਡੀ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਉੱਥੇ ਅਸੀਂ Punjab ਦੇ ਮੁੱਦਿਆਂ ਤੇ ਵਧਦੇ ਹਾਂ। ਸੋ ਬਿਕਰਮ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ ਬੀਤੇ ਕਈ ਦਿਨਾਂ ਤੋਂ, ਔਰ ਅੱਜ ਫਿਰ ਤੋਂ ਅਦਾਲਤ ਦੇ ਵਿੱਚ ਸੁਣਵਾਈ ਹੋਈ ਹੈ। ਕੀ ਸੁਣਵਾਈ ਹੋਈ ਹੈ, ਸਾਡੇ ਦਰਸ਼ਕਾਂ ਨੂੰ ਥੋੜਾ ਅਪਡੇਟ ਦਿਓ।
ਦੇਖੋ, ਬਿਕਰਮ ਮਜੀਠੀਆ ਸਾਹਿਬ ਨੇ ਆਪਣਾ ਜ਼ੋਰ ਲਗਾਇਆ ਹੋਇਆ ਵੀ ਮੈਂ ਜ਼ਮਾਨਤ ਦੇ ਕਰਵਾ ਕੇ ਆਪਣਾ ਫਟਾਫਟ ਬਾਹਰ ਆ ਕੇ Punjab ਦੇ ਵਿੱਚ ਹਲਚਲ ਕਰਾਂ, ਵੀ ਆਪਣੇ ਹਾਸਾ ਮਖੌਲ ਵਾਲੇ ਬਿਆਨ ਦੇਵਾਂ, ਕਿਸ ਤੇ ਤੰਜ ਕਸਾਂ, ਵੀ ਮੈਂ ਸੁਰਖੀਆਂ 'ਚ ਰਵਾਂ।
ਪਰ ਜਿਹੜੇ ਅੱਜ ਲਾ ਲਓ ਵੀ ਜਿੱਦਾਂ Punjab ਸਰਕਾਰ ਦੇ ਵਕੀਲਾਂ ਨੇ ਦਲੀਲਾਂ ਪੇਸ਼ ਕੀਤੀਆਂ, ਉਹਨਾਂ ਦਲੀਲਾਂ ਦੇ ਵਿੱਚ ਕੋਰਟ ਨੂੰ ਕੁਝ ਨਵਾਂ ਨਹੀਂ ਦਿਸਿਆ।
ਜੀ ਹੂੰ
ਉਹਨਾਂ ਨੇ ਇਹ ਕਹਿ ਦਿੱਤਾ ਕਿ ਦੇਖੋ, ਪੁਰਾਣੀਆਂ ਚੀਜ਼ਾਂ ਤੁਸੀਂ ਪੇਸ਼ ਕਰ ਰਹੇ ਹੋ, ਵੀ ਇਹਦੇ ਵਿੱਚ ਜਿਹੜੀਆਂ ਲੇਟੈਸਟ ਬਿੱਲ ਲੈ ਕੇ ਆਓ, ਲੇਟੈਸਟ ਰਿਪੋਰਟ ਮੇਰੇ ਸਾਹਮਣੇ ਪੇਸ਼ ਕਰੋ ਵੀ ਕੀ ਹੈ, ਕੀ ਵਿੱਚ ਪਾਇਆ ਗਿਆ ਇਹਨਾਂ ਦੇ ਜਾਇਦਾਦ, ਜਿਹੜਾ ਤੁਸੀਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਇਹਨਾਂ ਤੇ ਐਫ ਆਈ ਆਰ ਕੀਤਾ, ਜਾਂ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨੇ ਧੋਖਾਧੜੀ ਕੀਤੀ ਆ, ਤਾਂ ਉਸ ਚੀਜ਼ ਦਾ ਤੁਸੀਂ ਨਵੀਂ ਮੇਰੇ ਕੋਲ ਅਪਡੇਟ ਲੈ ਕੇ ਆਓ ਵੀ ਤਾਂ ਅਸੀਂ ਇਹਨਾਂ ਤੇ ਬਣਦੀ ਕਾਰਵਾਈ ਕਰਾਂਗੇ।
ਜੀ ਹੂੰ ਜੀ, ਸੋ ਬਿਲਕੁਲ ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਦੇ ਉੱਤੇ ਈਡੀ ਦੀ ਕਾਰਵਾਈ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਉਹਨਾਂ ਦੀ ਰਿਹਾਇਸ਼ ਜੋ ਕਿ ਅੰਮ੍ਰਿਤਸਰ ਹੈ, ਉੱਥੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ। ਸੋ ਆਮਦਨ ਤੋਂ ਵੱਧ ਜਾਇਦਾਦ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਸੀ। ਲਗਾਤਾਰ ਇਸ ਵੇਲੇ ਉਹ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ ਔਰ ਪਟੀਸ਼ਨਾਂ ਨੇ ਜਿਹੜੀਆਂ ਉਹਨਾਂ ਦੇ ਵਕੀਲਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਸੋ ਸਰਕਾਰੀ ਵਕੀਲ ਤੇ ਬਿਕਰਮ ਮਜੀਠੀਆ ਦੇ ਵਕੀਲ ਆਹਮੋ ਸਾਹਮਣੇ ਹੁੰਦੇ ਨੇ, ਵੱਖ-ਵੱਖ ਦਲੀਲਾਂ ਦਿੰਦੇ ਨੇ, ਪਰ ਇੱਥੇ ਅਦਾਲਤ ਨੇ ਵੱਖਰਾ ਹੀ ਹੁਕਮ ਸੁਣਾਤਾ, ਵੱਖਰੇ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਨੇ ਔਰ ਅਦਾਲਤ ਦੇ ਵੱਲੋਂ ਕਿਹਾ ਗਿਆ ਹੈ ਕਿ ਲੇਟੈਸਟ ਰਿਪੋਰਟ ਹੈ ਜਿਹੜੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਸੰਬੰਧਿਤ ਅਦਾਲਤ ਦੇ ਵਿੱਚ ਪੇਸ਼ ਕੀਤੀ ਜਾਵੇ ਔਰ ਅਦਾਲਤ ਦਾ ਸਮਾਂ ਜਿਹੜਾ ਉਹ ਵਿਅਸਤ ਨਾ ਕੀਤਾ ਜਾਵੇ, ਬੇਕਾਰ ਨਾ ਕੀਤਾ ਜਾਵੇ।
ਜੀ, ਦੇਖੋ, ਜਿਹੜੀ ਅਗਲੀ ਕਾਰਵਾਈ ਦਾ ਉਹਨਾਂ ਨੇ ਸਮਾਂ ਵੀ ਪਾਇਆ ਤਾਂ ਸਤਾਰਾਂ ਨਵੰਬਰ ਪਾਇਆ ਕਿਉਂਕਿ ਲਾ ਲਓ ਤੁਸੀਂ ਅੱਜ ਤੇਰਾਂ ਤਰੀਕ ਆ, ਬਾਰਾਂ ਤਰੀਕ ਆ, ਬਾਰਾਂ ਤੋਂ ਤੇਰਾਂ, ਤਿੰਨ ਕੇ ਚਾਰ ਦਿਨ ਦਿੱਤੇ ਨੇ ਉਹਨਾਂ ਨੂੰ, ਤੇ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਤੁਹਾਨੂੰ ਪੇਸ਼ ਕਰਨਾ ਪੈਣਾ, ਨਹੀਂ ਤਾਂ ਉਹਨਾਂ ਦੀ ਜ਼ਮਾਨਤ ਦੀ ਜਿਹੜੀ ਅਰਜ਼ੀ ਆ ਉਹ ਮਨਜ਼ੂਰ ਕਰ ਲਈ ਜਾਊਗੀ।
ਜੀ, ਹੂੰ ਸੋਮਵਾਰ। ਜੀ ਸੁਖੀ ਸਰ, ਜੇਕਰ ਸਤਾਰਾਂ ਨਵੰਬਰ ਨੂੰ Punjab ਸਰਕਾਰ ਦੇ ਵਕੀਲ ਨੇ ਜਾਂ ਫਿਰ ਕਹਿ ਸਕਦੇ ਕਿ ਸਰਕਾਰੀ ਵਕੀਲ ਨੇ ਜੇ ਕੋਈ ਲੇਟੈਸਟ ਰਿਪੋਰਟ ਨਹੀਂ ਸਬਮਿਟ ਕਰਾਉਂਦੇ ਤਾਂ ਉਹਨਾਂ ਦੀ ਅਰਜ਼ੀ ਹੈ ਜਿਹੜੀ ਮਨਜ਼ੂਰ ਕਰ ਲਈ ਜਾਏਗੀ।
ਦੇਖੋ, ਕਿਤੇ ਨਾ ਕਿਤੇ Punjab ਸਰਕਾਰ ਆ ਉਹ ਸੁਰਖੀਆਂ ਦੇ ਵਿੱਚ ਆਊਗੀ ਕਿ ਤਿੰਨ ਤੋਂ ਚਾਰ ਮਹੀਨਿਆਂ ਦੇ ਵਿੱਚ ਤੁਸੀਂ ਇੱਕ ਬੰਦੇ ਨੂੰ ਘਰੋਂ ਚੱਕ ਕੇ ਖੱਜਲ ਖੁਆਰ ਕਰ ਰਹੇ ਹੋ, ਉਹਨਾਂ ਦੇ ਪ੍ਰਤੀ ਤੁਹਾਡੇ ਤੋਂ ਇੱਕ ਸਬੂਤ ਨਹੀਂ ਇਕੱਠੇ ਹੋਈ, ਵੀ ਤੁਹਾਡੇ ਤੋਂ ਲੇਟੈਸਟ ਰਿਪੋਰਟਾਂ ਤਿਆਰ ਨਹੀਂ ਹੋਈਆਂ।
ਹੂੰ
ਕਿਤੇ ਨਾ ਕਿਤੇ ਲੱਗਦਾ ਉਹ ਹਵਾਲਾ ਦੇ ਦੇਣਗੇ ਵੀ ਚੋਣਾਂ ਆ ਗਈਆਂ ਜਾਂ ਸਾਨੂੰ ਮੁੱਖ ਮੰਤਰੀ ਸਾਹਿਬ ਨੇ ਇੱਥੇ ਬਿਜ਼ੀ ਕਰਤਾ ਸੀ ਵੀ ਤਾਂ ਅਸੀਂ ਆ ਕੇਸ 'ਚ ਕੁਝ ਨਵਾਂ ਨਹੀਂ ਕਰ ਪਾਏ।
ਜੀ ਬਿਲਕੁਲ। ਸੋ ਇਹ ਸੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੀ ਅਹਿਮ ਜਾਣਕਾਰੀ। ਉਸ ਤੋਂ ਬਾਅਦ ਹੁਣ ਜ਼ਿਕਰ ਕਰਾਂਗੇ ਖਾਸ ਕਰਕੇ ਬੱਚਿਆਂ ਦੇ ਨਾਲ ਸੰਬੰਧਿਤ। ਸੋ ਅਕਸਰ ਮਾਪੇ ਨੇ ਸੋਖੀ ਸਰ ਆਪਣੇ ਬੱਚਿਆਂ ਨੂੰ ਫੋਨ ਦੇ ਕੇ ਬਿਠਾ ਦਿੰਦੇ ਨੇ ਔਰ ਮਾਪਿਆਂ ਦਾ ਇਹ ਮੰਨਣਾ ਹੈ ਕਿ ਸ਼ਾਇਦ ਫੋਨ ਦਾ ਇਸਤੇਮਾਲ ਕਰਕੇ, ਫੋਨ ਦੀ ਵਰਤੋਂ ਕਰਕੇ ਆਪਣੇ ਆਪ ਨੂੰ ਬੱਚਿਆਂ ਤੋਂ ਥੋੜਾ ਦੂਰ ਰੱਖ ਸਕਦੇ ਨੇ ਔਰ ਬੱਚੇ ਉਹਨਾਂ ਨੂੰ ਪਰੇਸ਼ਾਨ ਨਾ ਕਰਨ, ਡਿਸਟਰਬ ਨਾ ਕਰਨ। ਇੱਕ ਮਾਮਲਾ ਹੈਰਾਨ ਕਰ ਦੇਣ ਵਾਲਾ, ਸ਼ਾਇਦ ਦਰਸ਼ਕ ਵੀ ਸੁਣ ਕੇ ਜ਼ਰੂਰ ਹੈਰਾਨ ਹੋ ਜਾਣਗੇ, ਦੰਗ ਹੋ ਜਾਣਗੇ। ਇੱਕ ਦਸ ਸਾਲਾਂ ਦਾ ਮਾਸੂਮ ਬੱਚਾ ਬਾਥਰੂਮ ਦੇ ਵਿੱਚ ਫੋਨ ਲੈ ਜਾਂਦਾ ਔਰ ਹੱਥ ਦੇ ਵਿੱਚ ਹੀ ਬਲਾਸਟ ਹੋ ਜਾਂਦਾ ਹੈ। ਫਿਲਹਾਲ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਹੱਥ ਬੁਰੇ ਤਰੀਕੇ ਦੇ ਨਾਲ ਸੜ ਜਾਂਦਾ ਹੈ ਤੇ ਫੋਨ ਹੈ ਜਿਹੜਾ ਸੜ ਕੇ ਸੁਆਹ ਹੋ ਜਾਂਦਾ ਹੈ। ਮਾਪਿਆਂ ਨੂੰ ਕੀ ਸਲਾਹ ਦੇਣਾ ਚਾਹੁੰਦੇ ਹੋ?
ਦੇਖੋ, ਆਪਾਂ ਤਾਂ ਹਮੇਸ਼ਾ ਇਹੀ ਸਲਾਹ ਦਿੰਦੇ ਆ ਸਾਡੇ ਦਰਸ਼ਕਾਂ ਨੂੰ ਕਿ ਦੇਖੋ, ਜਿਹੜੇ ਫੋਨ ਹੁੰਦੇ ਨੇ ਉਹ ਬੱਚਿਆਂ ਲਈ ਨਹੀਂ ਬਣੇ।
ਉਹ ਬਣੇ ਨੇ ਵੱਡਿਆਂ ਦੇ ਲਈ ਵੀ ਤੁਸੀਂ ਸੁੱਖ ਦੁੱਖ ਕਰ ਲਓ ਜਾਂ ਕਿਸੇ ਨੂੰ ਸੰਦੇਸ਼ ਦੇ ਦਿਓ ਵੀ ਹਾਂ ਵੀ ਤੁਹਾਨੂੰ ਅਸੀਂ ਚਾਹ ਲਈ ਬੁਲਾਇਆ ਜਾਂ ਅਸੀਂ ਇੱਥੇ ਜਾ ਕੇ ਆਉਣਾ ਜਾਂ ਅਸੀਂ ਕਿਸੇ ਦੇ ਰਿਸ਼ਤੇਦਾਰ ਦੇ ਨਾਲ ਜਾਣਾ ਵਾ, ਵੀ ਇਹ ਉਹਨਾਂ ਚੀਜ਼ਾਂ ਲਈ ਬਣੇ ਹੋਏ ਨੇ।
ਹੂੰ
ਤੇ ਆਪਾਂ ਛੋਟੇ ਬੱਚੇ ਨੂੰ ਦੇ ਦਿੰਦੇ ਆ ਵੀ ਆ ਲੈ ਰੋਟੀ ਖਾ ਲਾ, ਨਾਲ ਫੋਨ ਚਲਾ ਲਾ।
ਹੂੰ
ਉਹ ਰੋਟੀ ਪਚਦੀ ਨਹੀਂ ਬੱਚੇ ਦੇ, ਨਾ ਉਹ ਪਚਦੀ ਹੈ ਤੇ ਨਾ ਉਹਨੂੰ ਪਤਾ ਲੱਗਦਾ, ਨਾ ਉਹਨੂੰ ਉਸ ਚੀਜ਼ ਦਾ ਸਵਾਦ ਲੱਗਦਾ ਕਿ ਜੀ ਦੇਖੋ ਮੈਂ ਉਹ ਗੇ ਆਪਾਂ ਦੇਖਦੇ ਨਾ ਵੀ ਉਹ ਗੇਮ 'ਚ ਲੱਗਿਆ ਵੀ ਇੱਕ ਡੇਢ ਰੋਟੀ ਖਾ ਗਿਆ।
ਹੂੰ
ਉਹਨੂੰ ਹੌਲੀ ਹੌਲੀ ਗੇਮ ਤੋਂ ਫੋਨ ਤੇ, ਫੋਨ ਤੋਂ ਆਪਾਂ ਕਹਿੰਦੇ ਆ ਵੀ ਐਲ ਈ ਡੀ ਤੇ ਤੁਸੀਂ ਆਪਣੀ ਉਹ ਲਗਾ ਲਓ ਜੀ, ਗੇਮ ਲਗਾ ਲਓ, ਵੀ ਬੱਚੇ ਨੂੰ ਗੇਮ ਲਗਾ ਕੇ ਦੇ ਦਿਓ ਵੀ ਬੱਚਾ ਨਾਲ ਨਾ ਰੋਟੀ ਖਾ ਲੇਗਾ।
ਹੂੰ ਜੀ ਬਿਲਕੁਲ।
ਪਰ ਇਹ ਚੀਜ਼ਾਂ ਗਲਤ ਨੇ।
ਜਿੱਥੇ ਫੋਨ ਦੇ ਬਹੁਤ ਸਾਰੇ ਨੁਕਸਾਨ ਨੇ ਤਾਂ ਸ਼ਾਇਦ ਫਾਇਦੇ ਵੀ ਨੇ, ਕਿਉਂਕਿ ਆ ਫੋਨ ਦੇ ਵਿੱਚ ਜਿੰਨੀ ਵਾਸਟ ਟੈਕਨੋਲੋਜੀ ਹੈ, ਜੇਕਰ YouTube ਦੀ ਗੱਲ ਕੀਤੀ ਜਾਵੇ ਤਾਂ ਫੋਨ ਤੋਂ ਪੜ੍ਹਾਈ ਕਰਕੇ, YouTube ਤੋਂ ਸਿੱਖ ਕੇ ਬਹੁਤ ਸਾਰੇ ਬੱਚੇ ਨੇ ਜਿਹੜੇ ਸਾਇੰਟਿਸਟ ਵੀ ਬਣੇ ਨੇ, ਪਾਇਲਟਸ ਵੀ ਬਣੇ ਨੇ ਔਰ ਵੱਡੀਆਂ ਵੱਡੀਆਂ ਪਦਵੀਆਂ ਵੀ ਹਾਸਲ ਕੀਤੀਆਂ ਨੇ।
ਜੀ। ਜੀ।
ਪਰ ਕਿਸ ਉਮਰ ਤੱਕ ਕਿੰਨੇ ਘੰਟੇ ਫੋਨ ਦੇਣਾ, ਇਹ ਤਾਂ ਮਾਪਿਆਂ ਦੇ ਹੱਥ 'ਚ ਹੈ। ਅਸੀਂ ਆਪਣੇ ਚੈਨਲ ਦੇ ਜ਼ਰੀਏ ਮਾਪਿਆਂ ਨੂੰ ਗੁਜ਼ਾਰਿਸ਼ ਜ਼ਰੂਰ ਕਰਨਾ ਚਾਹੁੰਦੇ ਹਾਂ ਕਿ ਜੇਕਰ ਤੁਹਾਡੇ ਬੱਚੇ ਫੋਨ ਦਾ ਇਸਤੇਮਾਲ ਕਰਦੇ ਨੇ ਤਾਂ ਤੁਹਾਡੀ ਬੇਹੱਦ ਜ਼ਰੂਰੀ ਜ਼ਿੰਮੇਵਾਰੀ ਬਣਦੀ ਹੈ ਕਿ ਫੋਨ ਦੇ ਉੱਤੇ ਉਹ ਕਿਹੜੀ ਚੀਜ਼ ਦੇਖਦੇ ਨੇ, ਕਿੰਨੇ ਘੰਟੇ ਫੋਨ ਦੀ ਵਰਤੋਂ ਕਰਦੇ ਨੇ ਔਰ ਖਾਸ ਕਰਕੇ ਫੋਨ ਬਾਥਰੂਮ ਦੇ ਵਿੱਚ ਕਿਉਂ ਲੈ ਕੇ ਜਾਂਦੇ ਨੇ, ਕੀ ਮਕਸਦ ਹੁੰਦਾ ਹੈ।
ਜੀ। ਜੀ।
ਆਪਣੇ ਬੱਚੇ ਦੀ ਛੋਟੀ ਛੋਟੀ ਐਕਟੀਵਿਟੀਜ਼ ਤੇ ਧਿਆਨ ਮਾਪਿਆਂ ਨੂੰ ਜ਼ਰੂਰ ਦੇਣਾ ਚਾਹੀਦਾ ਹੈ। ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਮੈਂ ਇਜਾਜ਼ਤ, ਧੰਨਵਾਦ।
ਜੀ। ਧੰਨਵਾਦ ਜੀ।